ਅੱਜ ਫਿਰ ਵੱਖੋ ਵੱਖਰੀਆਂ ਖਬਰਾਂ ਆਪਾਂ ਪੜ੍ਹਨੀਆਂ ਨੇ, ਸਾਂਝੀਆਂ ਕਰਨੀਆਂ ਨੇ। ਉਹ ਗੱਲ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਹੈ ਤੇ ਭਾਵੇਂ ਕਿਸਾਨ ਆਗੂਆਂ ਦੀ ਹੈ ਤੇ ਭਾਵੇਂ ਮੋਦੀ ਟਰੰਪ ਸਿਖਰ ਸੰਮੇਲਨ ਦੀ ਹੈ। ਆਪਾਂ ਪੰਥਕ ਰਾਜਨੀਤੀ ਤੇ ਵੀ ਗੱਲਬਾਤ ਕਰਨੀ ਹੈ। ਮੈਂ ਤੁਹਾਡਾ ਆਪਣਾ Gurinder Singh Kotkapura। ਤੁਸੀਂ ਇਸ ਚੈਨਲ ਨੂੰ, ਮੇਰੇ YouTube channel ਨੂੰ ਚੰਗੀ ਤਰ੍ਹਾਂ ਦੇਖ ਲਿਆ ਹੁਣ ਤੱਕ, ਬੇਅਦਬੀ ਕਾਂਡ ਦੇ ਸਾਰੇ ਐਪੀਸੋਡ ਤੁਹਾਡੇ ਸਨਮੁਖ ਰੱਖ ਦਿੱਤੇ ਗਏ ਨੇ। ਪਰ ਜਿਹੜੀ ਗੱਲ ਅੱਜ ਵਾਲੀ ਹੈ ਕਿ ਇਹ ਸਾਰੇ ਪ੍ਰੋਗਰਾਮ ਨੂੰ ਤੁਸੀਂ ਚੰਗੀ ਤਰ੍ਹਾਂ ਦੇਖਣਾ, ਵਿਚਾਰਨਾ, ਸੁਣਨਾ ਤੇ ਉਸ ਤੋਂ ਬਾਅਦ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਇਹਨੂੰ ਅਗਾਂਹ ਜ਼ਰੂਰ ਭੇਜੋ ਆਪਣੇ ਜਿਹੜੇ ਵੀ ਤੁਹਾਡੇ ਚਹੇਤੇ ਨੇ, ਤੁਹਾਡੇ ਜਾਣਕਾਰ ਨੇ। ਲਾਈਕ ਕਰੋ, ਸ਼ੇਅਰ ਕਰੋ ਤੇ ਪ੍ਰਤੀਕਰਮ ਦਿਓ। ਪ੍ਰਤੀਕਰਮ ਜ਼ਰੂਰੀ ਹੈ, ਤੁਹਾਡੇ ਸੁਝਾਅ ਜ਼ਰੂਰੀ ਨੇ। ਜਿਹਨੇ ਹੁਣ ਤੱਕ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਗੱਲ ਸ਼ੁਰੂ ਕਰਾਂਗੇ ਪਹਿਲਾਂ ਜਿਹੜੀ ਮੋਦੀ ਟਰੰਪ ਸਿਖਰ ਸੰਮੇਲਨ ਤੋਂ ਬਾਅਦ ਭਾਰਤ ਤੇ ਅਮਰੀਕਾ 'ਚ ਨਵੇਂ ਰਿਸ਼ਤਿਆਂ ਦੀ ਸ਼ੁਰੂਆਤ, ਇਹਦੇ ਬਾਰੇ ਵੱਖੋ ਵੱਖਰਾ ਪ੍ਰਤੀਕਰਮ ਪੜ੍ਹਨ ਸੁਣਨ ਨੂੰ ਮਿਲਿਆ। ਕੋਈ ਕਹਿੰਦੇ ਜੇ ਨਰਿੰਦਰ ਮੋਦੀ ਜੀ ਉੱਥੇ ਗਏ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਦੇ, ਉਹ ਕਹਿਣ ਬਈ ਕਿਉਂ ਪੰਜਾਬੀਆਂ ਨੂੰ ਕੱਢਿਆ ਜਾ ਰਿਹਾ ਜਾਂ ਕਿਉਂ ਭਾਰਤੀਆਂ ਨੂੰ ਕੱਢਿਆ ਜਾ ਰਿਹਾ, ਜੇ ਕੱਢਿਆ ਵੀ ਜਾ ਰਿਹਾ ਤਾਂ ਉਹਨਾਂ ਦੇ ਹੱਥਾਂ 'ਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਕਿਉਂ? ਇਹ ਮੁੱਦਾ ਕਿਉਂ ਨਹੀਂ ਉਠਾਇਆ ਗਿਆ? ਦੂਜੇ ਪਾਸੇ ਨਰਿੰਦਰ ਮੋਦੀ ਦਾ ਵੀ ਆਫੀਸ਼ੀਅਲ ਬਿਆਨ ਆ ਗਿਆ ਕਿ ਜਿਹੜੇ ਨਜਾਇਜ਼ ਗਏ ਉਹਨੇ, ਨਜਾਇਜ਼ ਢੰਗ ਨਾਲ ਗਏ ਉਹਨੇ, ਉਹਨਾਂ ਨੂੰ ਕੱਢਣਾ ਬਣਦਾ। ਪਰ ਕਿਉਂ ਗਏ ਨੇ? ਭਾਰਤ ਦੀ ਕੀ ਜ਼ਿੰਮੇਵਾਰੀ ਸੀ? ਇਸ ਤੋਂ ਪਹਿਲਾਂ ਬਣੀਆਂ ਸਰਕਾਰਾਂ ਦੀ ਕੀ ਜ਼ਿੰਮੇਵਾਰੀ ਸੀ? ਦਸ ਸਾਲ ਤੋਂ ਜ਼ਿਆਦਾ ਹੋ ਗਏ ਭਾਜਪਾ ਦੀ ਕੇਂਦਰ ਵਿੱਚ ਸਰਕਾਰ ਹੈ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ। ਜੇ ਇੱਥੇ ਰੁਜ਼ਗਾਰ ਮਿਲੇ ਤਾਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਆਪਣੀ ਜਾਨ ਜੋਖਮ 'ਚ ਪਾ ਕੇ ਨੌਜਵਾਨ ਵਿਦੇਸ਼ ਦੀ ਧਰਤੀ ਤੇ ਕਿਉਂ ਜਾਣ, ਕਿਉਂ ਡੌਂਕੀ ਮਾਰ ਕੇ ਜਾਣ? ਇਹ ਵੀ ਇੱਕ ਸਵਾਲ ਹੈ, ਰਲਿਆ ਮਿਲਿਆ ਪ੍ਰਤੀਕਰਮ ਹੈ। ਕਿਸਾਨਾਂ ਤੇ ਕੇਂਦਰ ਸਰਕਾਰ ਦਰਮਿਆਨ ਜਿਹੜੀ ਇੱਕ ਸਾਲ ਬਾਅਦ ਗੱਲ ਅੱਗੇ ਤੁਰੀ ਹੈ, ਉਹਦੇ ਬਾਰੇ ਵੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੇ ਵੀ ਕਿਹਾ ਬੜੇ ਸਦਭਾਵਨਾ ਭਰੇ ਮਾਹੌਲ ਦੇ ਵਿੱਚ ਹੋਇਆ। ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਜੀ ਵੀ ਆਏ ਸਨ ਤੇ ਖੇਤੀਬਾੜੀ ਮੰਤਰੀ ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਹਾਜ਼ਰੀ ਵਿੱਚ ਜਿਹੜੀ ਗੱਲਬਾਤ ਹੋਈ। ਪਰ ਜਿਹੜਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ, ਭ੍ਰਿਸ਼ਟਾਚਾਰ ਰੋਕੋ ਜਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਮੈਂ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਲਿਖਤੀ ਚਿੱਠੀ ਭੇਜੀ ਸੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਿ ਵਿਜੀਲੈਂਸ ਵਿਭਾਗ ਉਹਨੂੰ ਕਿੰਨੀ ਮੋਟੀ ਤੁਸੀਂ ਤਨਖਾਹ ਦਿੰਦੇ ਹੋ, ਟੈਕਸਾਂ ਦੇ ਰੂਪ ਸਾਡੀਆਂ ਜੇਬਾਂ ਚੋਂ ਜਾਂਦੀ ਹੈ। ਜੇਕਰ ਉਹਨਾਂ ਤੇ ਦੋਸ਼ ਲੱਗਣ ਲੱਗ ਜਾਣ ਕਿ ਉਹ ਵੀ ਮਹੀਨਾ ਲੈਂਦੇ ਨੇ ਭ੍ਰਿਸ਼ਟਾਚਾਰੀਆਂ ਤੋਂ, ਤਾਂ ਇਹ ਅਫਸੋਸਨਾਕ ਨੇ, ਇਹ ਨਿੰਦਣਯੋਗ ਨੇ, ਇਹ ਦੁਖਦਾਇਕ ਨੇ। ਵਿਜੀਲੈਂਸ ਵਿਭਾਗ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ।
ਵਿਜੀਲੈਂਸ ਵਿਭਾਗ ਦੇ ਧਿਆਨ 'ਚ ਹੈ ਸਾਰਾ, ਕਿੱਥੇ ਕਿੱਥੇ ਭ੍ਰਿਸ਼ਟਾਚਾਰ ਹੋ ਰਿਹਾ, ਕਿੰਨਾ ਸਰਕਾਰ ਤੁਹਾਡੇ ਦੁਆਰ ਕਿੱਡੇ ਕਿੱਡੇ ਵੱਡੇ ਵੱਡੇ ਤੁਸੀਂ ਪ੍ਰੋਗਰਾਮ ਕਰਾਏ ਤੇ ਉਹਦੇ ਵਿੱਚ ਵੀ ਇੱਕ ਛੋਟਾ ਜਿਹਾ ਪਟਵਾਰੀ ਵੀ ਕੰਮ ਨਹੀਂ ਸੀ ਕਰਦਾ। ਡੀਸੀ ਦੀ ਹਾਜ਼ਰੀ 'ਚ, ਐਸਡੀਐਮ ਦੀ ਹਾਜ਼ਰੀ 'ਚ ਇੱਕ ਪਟਵਾਰੀ, ਇੱਕ ਕਾਨੂੰਗੋ ਕੀ ਕਹਿੰਦਾ ਸੀ ਬਈ ਆ ਜਾਓ ਮੇਰੇ ਦਫ਼ਤਰ, ਕੋਈ ਗੱਲ ਨਹੀਂ, ਤੁਹਾਡਾ ਕੰਮ ਕਰ ਦਾਂਗੇ, ਜਦੋਂ ਕਿ ਕੰਮ ਉੱਥੇ ਹੀ ਕਰਨਾ ਬਣਦਾ। ਉਸ ਤੋਂ ਬਾਅਦ ਵੀ ਭ੍ਰਿਸ਼ਟਾਚਾਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਤਹਿਸੀਲਾਂ ਤੋਂ, ਨਗਰ ਕੌਂਸਲ ਤੋਂ, ਮਾਰਕੀਟ ਕਮੇਟੀ ਤੋਂ, ਸਿਵਲ ਹਸਪਤਾਲ ਤੋਂ, ਐਜੂਕੇਸ਼ਨ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ। ਅੱਜ ਥਾਣਿਆਂ ਦੇ ਵਿੱਚ ਕੀ ਹੋ ਰਿਹਾ, ਕਿਵੇਂ ਲੋਕ ਕਿੱਡੇ ਵੀਡੀਓ ਵਾਇਰਲ ਹੋ ਰਹੇ ਨੇ, ਕਿਵੇਂ ਲੋਕ ਦੱਸ ਰਹੇ ਨੇ ਕਿ ਸਾਡਾ ਚੋਰੀ ਹੋਇਆ ਸਕੂਟਰ, ਮੋਟਰਸਾਈਕਲ ਜਾਂ ਕੋਈ ਵਾਹਨ ਜਾਂ ਘਰ ਚੋਂ ਚੋਰੀ, ਐਫ ਆਈ ਆਰ ਤੱਕ ਨਹੀਂ ਲਾਂਚ ਕੀਤੀ ਜਾ ਰਹੀ, ਕਿੰਨਾ ਕੁਛ ਹੁੰਦਾ। ਤੋਂ ਦੂਜਾ ਭਗਵੰਤ ਸਿੰਘ ਮਾਨ ਨੇ ਕਿਹਾ, ਉਹ ਕਹਿੰਦੇ ਨੇ ਕਿ ਮੋਦੀ ਸਰਕਾਰ ਵੱਲੋਂ ਪੰਜਾਬ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਉਹ ਜਹਾਜ਼ ਕਿਉਂ ਆਉਂਦੇ ਨੇ ਜਿਹੜੇ ਡਿਪੋਰਟ ਕੀਤੇ ਜਾਂਦੇ ਨੇ ਬੱਚੇ। ਉਹਦੇ ਬਾਰੇ ਵੀ ਉਹ ਜਿਹੜੀ ਗੱਲਬਾਤ ਉਹਨਾਂ ਨੇ ਕੀਤੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਹੀਂ ਆਉਣਾ ਚਾਹੀਦਾ, ਤਾਂ ਮੰਨ ਲੈਂਦੇ ਹਾਂ ਨਹੀਂ ਆਉਣਾ ਚਾਹੀਦਾ। ਜੇ ਗੁਜਰਾਤ ਦੇ ਵਿੱਚ ਜਾਵੇ ਜਾਂ ਹੋਰ ਅਦਰ ਸਟੇਟ ਕੇਰਲਾ ਦੇ ਵਿੱਚ ਜਾਵੇ, ਤਾਂ ਇੱਥੋਂ ਵਾਲੇ ਜਿਹੜੇ ਪੰਜਾਬੀ ਨੇ ਪਹਿਲਾਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਿਆ, ਕੋਈ ਘਰ ਗਹਿਣੇ ਕਰਕੇ ਗਿਆ, ਕੋਈ ਜ਼ਮੀਨ ਗਹਿਣੇ ਕਰਕੇ ਗਿਆ, ਕੋਈ ਕਰਜ਼ਾ ਚੁੱਕ ਕੇ ਲੈ ਕੇ ਗਿਆ, ਕੋਈ ਮਾਂ ਦੇ ਆਪਦੀ ਪਤਨੀ ਦੇ ਗਹਿਣੇ ਤੱਕ ਵੇਚ ਕੇ ਗਿਆ, ਉਹ ਕਿੱਥੋਂ ਕੇਰਲ ਜਾਣਗੇ, ਕਿੱਥੋਂ ਲੈਣ ਜਾਣਗੇ? ਅੱਜ ਜੇਕਰ ਉਹ ਨੌਜਵਾਨ ਬਾਹਰ ਗਏ ਨੇ ਤਾਂ ਉਹਨਾਂ ਦੀ ਵਾਪਸੀ ਮੌਕੇ ਕੀ ਤੁਸੀਂ ਰੁਜ਼ਗਾਰ ਦੇ ਪ੍ਰਬੰਧ ਕੀਤੇ ਨੇ? ਇਸ ਗੱਲ ਨਾਲ ਕਿਉਂ ਨਹੀਂ ਕਿਉਂ ਨਹੀਂ ਸਾਹਮਣੇ ਕੀਤਾ ਜਾ ਰਿਹਾ? ਦੂਜੇ ਪਾਸੇ ਉਹ ਕਹਿੰਦੇ ਨੇ ਅੱਜ ਤੇ ਭਲਕੇ ਅਮਰੀਕਾ ਤੋਂ ਕੱਢੇ ਦੋ ਸੌ ਛਿਹੱਤਰ ਭਾਰਤੀਆਂ ਨੂੰ ਲੈ ਕੇ ਦੋ ਜਹਾਜ਼ ਉਤਰਨਗੇ ਪੰਜਾਬ ਦੀ ਧਰਤੀ ਤੇ। ਇਸ ਬਾਰੇ ਭਗਵੰਤ ਸਿੰਘ ਮਾਨ ਨੇ ਜੋ ਰੋਸ ਕੀਤਾ ਉਹ ਜਾਇਜ਼ ਹੈ, ਪਰ ਜਿਹੜਾ ਅਸਲ ਮੁੱਦਾ ਹੈ ਕਿ ਸਾਡੇ ਜੇਕਰ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤਾਂ ਉਹ ਵਿਦੇਸ਼ ਕਿਉਂ ਜਾਣ, ਕਿਉਂ ਨੌਬਤ ਆਵੇ, ਕਿਉਂ ਮਜਬੂਰੀ ਬਣੇ ਉਹਨਾਂ ਦੀ? ਤੁਸੀਂ ਜਾ ਕੇ ਕਿਸੇ ਵੀ ਹਵਾਈ ਅੱਡੇ ਤੇ, ਏਅਰਪੋਰਟ ਤੇ ਜਾ ਕੇ ਦੇਖੋ, ਉੱਥੇ ਕਿੱਡਾ ਖੁਸ਼ੀ-ਖੁਸ਼ੀ ਸਾਰਾ ਪਰਿਵਾਰ ਜਾ ਰਿਹਾ। ਉੱਥੇ ਜਦੋਂ ਧੀ ਜਾਂ ਪੁੱਤਰ ਨੂੰ ਵਿਦਾ ਕਰਨਾ ਬਣਦਾ ਤਾਂ ਉਹ ਧੀ ਤੇ ਪੁੱਤ ਭਾਵੇਂ ਸਟੱਡੀ ਵੀਜ਼ੇ ਤੇ ਜਾ ਰਿਹਾ, ਭਾਵੇਂ ਵਰਕ ਪਰਮਿਟ ਤੇ ਜਾ ਰਿਹਾ, ਉਹ ਆਪਣੇ ਮਾਤਾ ਪਿਤਾ ਤੋਂ, ਆਪਣੇ ਵਾਰਸਾਂ ਤੋਂ, ਮਾਪਿਆਂ ਤੋਂ ਅੱਥਰੂ ਲੁਕਾਉਂਦਾ ਤੇ ਮਾਪੇ ਉਹਦੇ ਤੋਂ ਅੱਥਰੂ ਲੁਕਾਉਂਦੇ ਨੇ। ਉਹ ਜਹਾਜ਼ 'ਚ ਬਹਿ ਕੇ ਫੁੱਟ ਫੁੱਟ ਰੋਂਦਾ, ਮਾਪੇ ਕਾਰ 'ਚ ਬਹਿ ਕੇ ਜਾਂ ਬੱਸ ਗੱਡੀ 'ਚ ਜਿਹੜੇ ਵੀ ਵਾਹਨ ਰਾਹੀਂ ਵਾਪਸ ਆਉਂਦੇ ਨੇ ਫੁੱਟ ਫੁੱਟ ਰੋਂਦੇ ਨੇ। ਕਿਉਂ ਨੌਬਤ ਆਈ? ਹੁਣ ਆਪਾਂ ਆਈਏ ਪੰਥਕ ਰਾਜਨੀਤੀ ਵਾਲੇ ਪਾਸੇ। ਪੰਥਕ ਰਾਜਨੀਤੀ ਦੇ ਬੜੇ ਆਹ ਅਹਿਮ ਦਿਨ ਨੇ। ਕੱਲ੍ਹ ਜਿਹੜਾ ਆਉਣ ਵਾਲਾ ਕੱਲ੍ਹ ਹੈ, ਉਦੋਂ ਬਲਵਿੰਦਰ ਸਿੰਘ ਭੂੰਦੜ ਨੂੰ ਦੁਬਾਰਾ ਸੱਦਿਆ ਗਿਆ। ਆਉਂਦੇ ਨੇ, ਨਹੀਂ ਆਉਂਦੇ, ਤਾਂ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਗਈ ਸੀ, ਉਹਨੇ ਆਪਦਾ ਫੈਸਲਾ ਸੁਣਾ ਦੇਣਾ, ਅਖੀਰਲਾ ਫੈਸਲਾ ਸੁਣਾ ਦੇਣਾ। ਪਰ ਗਿਆਨੀ ਰਘਬੀਰ ਸਿੰਘ ਜੀ ਵੀ ਯੂਕੇ ਦੇ ਦੌਰੇ ਤੋਂ ਪਰਤ ਰਹੇ ਨੇ ਕੱਲ੍ਹ। ਉਹ ਸਾਰਾ ਕੁਝ ਗਿਆਨੀ ਰਘਬੀਰ ਸਿੰਘ ਨੇ ਆਪਦੀ ਇੱਛਾ ਜ਼ਾਹਰ ਕਰ ਦਿੱਤੀ ਹੈ ਸੋਸ਼ਲ ਮੀਡੀਆ ਰਾਹੀਂ। ਉਹਨਾਂ ਨੇ ਦੱਸਤਾ ਕਿ ਦੋ ਦਸੰਬਰ ਦਾ ਹੁਕਮਨਾਮਾ ਇਨ ਬਿਨ ਲਾਗੂ ਕਰਾ ਕੇ ਰਵਾਂਗੇ। ਇੱਕ ਅਰਸ਼ਦੀਪ ਸਿੰਘ ਕਲੇਰ ਨੇ, ਅਕਾਲੀ ਦਲ ਬਾਦਲ ਦੇ ਬੁਲਾਰੇ, ਉਹਨਾਂ ਨੇ ਕਿਹਾ ਭਰਤੀ ਮੁਹਿੰਮ ਜਾਰੀ ਰਹੂਗੀ ਤੇ ਉਹ ਭਰਤੀ ਮੁਹਿੰਮ ਰੱਦ ਨਹੀਂ ਕੀਤੀ ਜਾਊਗੀ। ਇੱਕ ਤਰ੍ਹਾਂ ਬਾਦਲ ਦਲ ਹੁਕਮਨਾਮੇ ਮੰਨਣ ਤੋਂ ਇਨਕਾਰੀ ਹੈ। ਤਖਤਾਂ ਦੇ ਜਥੇਦਾਰ ਤੇ ਅਕਾਲੀ ਆਗੂ ਇੱਕ ਦੂਜੇ ਦੇ ਆਹਮੋ ਸਾਹਮਣੇ ਆ ਗਏ ਨੇ। ਉਹਦੇ ਵਿੱਚ ਕੀ ਸਿੱਟਾ ਨਿਕਲਦਾ, ਇਸ ਬਾਰੇ ਵੀ ਆਪਾਂ ਜ਼ਰੂਰ ਵਿਚਾਰ ਚਰਚਾ ਕਰਨੀ ਸੀ, ਪਰ ਤੁਸੀਂ ਆਪਣੇ ਸੁਝਾਅ ਦਿਓ। ਕੱਲ੍ਹ ਵਾਲਾ ਦਿਨ ਬੜਾ ਅਹਿਮ ਦਿਨ ਹੈ, ਕੱਲ੍ਹ ਨੂੰ ਕੀ ਹੋਣਾ ਇਹਦੇ ਬਾਰੇ ਵੀ, ਤੇ ਜਿਹੜੀਆਂ ਹੁਣ ਤੱਕ ਆਪਾਂ ਦੂਜੀਆਂ ਖਬਰਾਂ ਵਿਚਾਰੀਆਂ ਨੇ ਉਹਨਾਂ ਬਾਰੇ ਵੀ ਆਪੋ ਆਪਣੇ ਤੁਸੀਂ ਕਮੈਂਟ ਜ਼ਰੂਰ ਕਰੋ, ਪ੍ਰਤੀਕਰਮ ਕਰੋ, ਪਰ ਸੱਭਿਅਕ ਭਾਸ਼ਾ ਵਿੱਚ ਹੋਣੇ ਚਾਹੀਦੇ ਨੇ। ਅਸੱਭਿਅਕ ਭਾਸ਼ਾ, ਮਾੜੀ ਸ਼ਬਦਾਵਲੀ ਸਾਨੂੰ ਨਹੀਂ ਵਰਤਣੀ ਚਾਹੀਦੀ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।